ਸਤਿ ਸ਼੍ਰੀ ਅਕਾਲ ਜੀ। ਪਿੰਡ ਆਇਆਂ ਅੱਜ ਉਹਨੂੰ ਪੰਜਵਾਂ ਦਿਨ ਸੀ। ਇਹਨਾਂ ਪੰਜਾਂ ਦਿਨਾਂ ਦੇ ਸਮੇਂ ਨੇ ਉਹਨੂੰ ਜਮਾਂ ਹੀ ਤੋੜ ਕੇ ਰੱਖਤਾ। ਉਹ ਮਨੁੱਖੀ ਰਿਸ਼ਤਿਆਂ ਦੀ ਅਜਿਹੀ ਦਲਦਲ 'ਚ ਫਸ ਗਿਆ ਸੀ, ਜਿਹਦੇ ਵਿੱਚੋਂ ਨਿਕਲਣਾ ਉਹਦੇ ਵੱਸ ਦੀ ਗੱਲ ਨਹੀਂ ਸੀ ਰਹੀ। ਤੇ ਮਾਂ ਦੀਆਂ ਆਖੀਆਂ ਗੱਲਾਂ ਉਸ ਸਮੇਂ ਤੱਕ ਵੀ ਉਹਦੇ ਕੰਨਾਂ 'ਚ ਗੂੰਜ ਰਹੀਆਂ ਸਨ। ਮਾਂ ਤਾਂ ਇੱਕ ਪਾਸੇ ਰਹੀ, ਉਸ ਦਾ ਦੋਸਤਾਂ ਵਰਗਾ ਬਾਪੂ ਵੀ ਉਹਨੂੰ ਨਹੀਂ ਸੀ ਸਮਝ ਸਕਿਆ। ਉਹਨੇ ਇੱਕ ਦੋ ਵਾਰ ਬਾਪੂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਉਹਦੀ ਗੱਲ ਉੱਤੇ ਕੋਈ ਯਕੀਨ ਹੀ ਨਹੀਂ ਸੀ ਕਰ ਰਿਹਾ। ਵਿਹੜੇ ਵਿਚਕਾਰ ਬੈਠਿਆਂ ਉਹਨੇ ਚੌਂਕੀ 'ਚ ਬੈਠੀ ਮਾਂ ਵੱਲ ਸਰਸਰੀ ਜਿਹੇ ਦੇਖਿਆ ਵੀ। ਉਹਨੂੰ ਲੱਗਿਆ ਜਿਵੇਂ ਮਾਂ ਹਜੇ ਵੀ ਉਹਨੂੰ ਕੁਝ ਨਾ ਕੁਝ ਆਖੀ ਜਾ ਰਹੀ ਹੋਵੇ। ਉਹਦੇ ਚਿਹਰੇ 'ਤੇ ਉਹਦੀਆਂ ਨਜ਼ਰਾਂ ਬਹੁਤਾ ਚਿਰ ਨਾ ਟਿਕ ਸਕੀਆਂ। ਫਿਰ ਉਸਨੇ ਇੱਧਰ-ਉੱਧਰ ਨਿਗਾਹ ਘੁਮਾ ਕੇ ਦੇਖਿਆ। ਮੀਂਹਾਂ ਦੀ ਮਾਰੀ ਛੰਨ ਲਾਗੇ ਬੱਝੀ ਬੁਰੀ ਝੋਟੀ ਨੇ ਉੱਪਰ ਨੂੰ ਮੂੰਹ ਚੁੱਕਦਿਆਂ ਦੋ ਤਿੰਨ ਵਾਰ ਸਿਰ ਇੱਧਰ-ਉੱਧਰ ਹਿਲਾਇਆ ਤਾਂ ਲਾਗੇ ਹੀ ਗੋਹਾ ਫਰੋਲ ਰਹੀਆਂ ਮੁਰਗੀਆਂ ਝੋਟੀ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕੇ ਕੁੜ-ਕੁੜ ਕਰਦੀਆਂ ਪਰ੍ਹਾਂ ਨੂੰ ਭੱਜ ਗਈਆਂ। ਬੈਠਿਆਂ-ਬੈਠਿਆਂ ਉਹਨੂੰ ਅਚਵੀ ਜਿਹੀ ਲੱਗ ਗਈ ਤੇ ਉਹਦਾ ਮਨ ਕੀਤਾ ਕਿ ਉਹ ਕੁਝ ਚਿਰ ਲਈ ਬਾਹਰ ਵੱਲ ਘੁੰਮ ਆਵੇ। ਪਰ ਬਾਹਰ ਗਿਆਂ ਵੀ ਉਸ ਨੂੰ ਚੈਨ ਨਹੀਂ ਸੀ ਮਿਲਣੀ, ਕਿਉਂਕਿ ਹਾਲ-ਚਾਲ ਪੁੱਛਣ ਵਾਲੇ ਹੀ ਸਾਹ ਨਹੀਂ ਸੀ ਲੈਣ ਦਿੰਦੇ। ਉਹ ਵਰ੍ਹੇ ਛਮਾਹੀ ਪਿੰਡ ਆਉਂਦਾ, ਪਰ ਇਸ ਵਾਰ ਤਾਂ ਉਹ ਪੂਰੇ 1.5 ਸਾਲ ਬਾਅਦ ਘਰ ਆਇਆ ਸੀ। ਤੇ ਪਿਛਲੇ ਮਹੀਨੇ ਜਦੋਂ ਸੇਖੇ ਵਾਲੀ ਵੱਡੀ ਕੁੜੀ ਦੇ ਮੁੰਡੇ ਦੇ ਵਿਆਹ ਬਾਰੇ ਪਿੰਡੋਂ ਆਈ ਚਿੱਠੀ, ਤਾਂ ਉਸ ਨੂੰ ਇੱਕ ਤਰ੍ਹਾਂ ਨਾਲ ਚਾਅ ਹੀ ਚੜ੍ਹ ਗਿਆ, ਕਿਉਂਕਿ ਪਿੰਡ ਦਾ ਵਿਆਹ ਦੇਖਿਆਂ ਉਹਨੂੰ ਮੁੱਦਤਾਂ ਬੀਤ ਗਈਆਂ ਸੀ। ਉੱਥੇ ਬਰਾਤ ਜਾਣ ਦਾ ਤਾਂ ਆਪਣਾ ਹੀ ਇੱਕ ਆਨੰਦ ਹੁੰਦਾ ਹੈ। ਪਹਿਲੀ ਨਾਨਕ ਛੱਕ ਆ, ਇਸ ਲਈ ਗੱਜ ਵੱਜ ਕੇ ਜਾਣਾ ਪੈਣਾ। ਤੂੰ ਪੂਰੀ ਤਿਆਰੀ ਕਰਕੇ ਆਈਂ। ਪਰ ਜਦ ਉਸ ਨੇ ਪੂਰੀ ਚਿੱਠੀ ਪੜ੍ਹੀ ਤਾਂ ਚਿੱਠੀ ਦੀਆਂ ਅੰਤਲੀਆਂ ਲਾਈਨਾਂ ਨੇ ਉਹਦੇ ਸਿਰ ਨੂੰ ਇੱਕਦਮ ਘੁਮਾ ਕੇ ਰੱਖ ਦਿੱਤਾ। ਦੇਖ ਭਾਈ, ਸਾਰੀ ਕਬੀਲਦਾਰੀ ਹੁਣ ਤੇਰੇ ਸਿਰ ਆ। ਤੇਰਾ ਬਾਪੂ ਤਾਂ ਹੁਣ ਨਾ ਹੋਇਆਂ ਬਰੋਬਰ ਆ। ਹੁਣ ਤੂੰ ਹੀ ਨਾਨਕ ਛੱਕ ਭੁਗਤਾਉਣੀ ਆ। ਪਿੰਡ ਆਉਂਦਿਆਂ ਹੀ ਮਾਂ ਦੇ ਆਖੇ ਇਹ ਬੋਲ ਉਹਦੇ ਕੰਨਾਂ 'ਚ ਗੂੰਜੀ ਜਾ ਰਹੇ ਸਨ। ਉਹ ਤਾਂ ਬਸ ਨੀਵੀਂ ਪਾਈ ਬੈਠਾ ਸਭ ਕੁਝ ਸੁਣੀ ਜਾਂਦਾ ਰਿਹਾ। ਪਿਛਲੇ ਘਰਾਂ 'ਚ ਬਖਤੌਰੇ ਕੇ ਵੀ ਨਾਨਕ ਛੱਕ ਭੁਗਤਾ ਕੇ ਆਏ ਨੇ। ਪੂਰੇ ਸ਼ਰੀਕੇ 'ਚ ਬਹਿ ਜਾ ਬਹਿ ਜਾ ਹੋਈ ਪਈ ਆ। ਵਿਆਹੁਲੇ ਮੁੰਡੇ ਨੂੰ ਘੜੀ, ਛਾਂਪ, ਗਰਮ ਕੋਟ ਪੈਂਟ, ਬਹੂ ਨੂੰ ਛਾਂਪ, ਕਾਂਟੇ ਤੇ ਟਿੱਕਾ, ਕੁੜੀ ਪ੍ਰਾਹੁਣੇ ਨੂੰ ਉਂਗਲ ਧਰ ਕੇ ਪੜਵਾਏ ਹੋਏ ਸੂਟ। ਇਸ ਤੋਂ ਬਿਨਾਂ ਹੋਰ ਖ਼ਬਨੇ ਕੀ ਕੁਝ ਨਿੱਕੜ ਸੁੱਕੜ ਦਿੱਤਾ। ਸ਼ਰੀਕੇ ਵਾਲੇ ਤਾਂ ਭਾਈ ਅੱਖਾਂ ਅੱਡ-ਅੱਡ ਦੇਖਦੇ ਰਹਿ ਗਏ। ਬਿਨਾਂ ਰੁਕਿਆਂ ਮਾਂ ਦੀ ਗੱਲ ਜਾਰੀ ਸੀ, ਪਰ ਉਹ ਤਾਂ ਇੱਕ ਮੂਕ ਦਰਸ਼ਕ ਬਣਿਆ ਬੈਠਾ ਚੁੱਪਚਾਪ ਸਭ ਕੁਝ ਸੁਣਦਾ ਰਿਹਾ।
ਟੂਮਾਂ ਤਾਂ ਭਾਈ ਇੱਕ ਦੋ ਆਪਾਂ ਨੂੰ ਵੀ ਕਰਾਉਣੀਆਂ ਪੈਣੀਆਂ। ਕੁਝ ਪਲ ਚੁੱਪ ਰਹਿਣ ਤੋਂ ਬਾਅਦ ਮਾਂ ਫਿਰ ਬੋਲੀ। ਪਲ ਦੀ ਪਲ ਉਸਨੇ ਮਾਂ ਦੇ ਚਿਹਰੇ ਵੱਲ ਦੇਖਿਆ, ਪਰ ਉਹ ਬਹੁਤੇ ਚਿਰ ਤੱਕ ਆਪਣੀਆਂ ਨਜ਼ਰਾਂ ਮਾਂ ਨਾਲ ਨਾ ਮਿਲਾ ਸਕਿਆ। ਮਾਂ ਦੀ ਗੱਲ ਦਾ ਜਵਾਬ ਦਿੱਤੇ ਬਿਨਾਂ ਉਹ ਉੱਠ ਕੇ ਬਾਹਰ ਵੱਲ ਨੂੰ ਨਿਕਲ ਤੁਰਿਆ। ਬਾਹਰ ਵੱਲ ਤੁਰੇ ਜਾਂਦਿਆਂ ਉਸਨੇ ਢਲ ਚੁੱਕੇ ਸੂਰਜ ਵੱਲ ਦੇਖਿਆ, ਜਿਹੜਾ ਆਪਣੇ ਆਖਰੀ ਪੜਾਅ 'ਤੇ ਪਹੁੰਚਿਆ ਕੁਝ ਜ਼ਿਆਦਾ ਹੀ ਚਮਕ ਰਿਹਾ ਸੀ। ਫੁੱਲਾਂ ਲੱਦੀਆਂ ਸਰਵਾਂ ਕਣਕਾਂ ਦੇ ਉੱਤੋਂ ਦੀ ਹੁੰਦੀਆਂ ਹੋਈਆਂ ਖੜ੍ਹੀਆਂ ਸੀ। ਦੂਰ ਤੱਕ ਪੀਲੇ-ਪੀਲੇ ਫੁੱਲਾਂ ਦੀ ਇੱਕ ਚਾਦਰ ਵਿਛੀ ਪਈ ਸੀ, ਪਰ ਇਹਨਾਂ 'ਚੋਂ ਕਿਸੇ ਨੂੰ ਵੀ ਦੇਖ ਉਹਦਾ ਮਨ ਨਾ ਭਿੱਜਿਆ। ਉਹਦਾ ਤਾਂ ਮਨ ਕਰ ਰਿਹਾ ਸੀ ਕਿ ਉਹ ਵੀ ਸੂਰਜ ਵਾਂਗ ਹੀ ਉਡਾਰੀ ਮਾਰ ਕੇ ਕਿਤੇ ਦੂਰ ਭੱਜ ਜਾਵੇ। ਕੱਲ੍ਹ ਕੁੜੀ ਤੇ ਪ੍ਰਾਹੁਣਾ ਕੱਪੜਾ ਲੀੜਾ ਖਰੀਦਣ ਬਾਰੇ ਸਲਾਹ ਕਰਨ ਆਏ ਸੀ। ਸਾਰਾ ਟੱਬਰ ਆਪੋ ਆਪਣੀਆਂ ਗੱਲਾਂ 'ਚ ਮਗਨ ਸੀ, ਪਰ ਉਹ ਉਹਨਾਂ ਦੇ ਲਾਗੇ ਬੈਠਾ ਵੀ ਆਪਣੇ ਆਪ ਨੂੰ ਉਹਨਾਂ ਤੋਂ ਦੂਰ-ਦੂਰ ਸਮਝ ਰਿਹਾ ਸੀ। "ਵੀਰੇ, ਅਸੀਂ ਤਾਂ ਤੈਨੂੰ ਰੋਜ਼ ਰਾਤ ਨੂੰ ਯਾਦ ਕਰ ਲੈਂਦੇ ਆਂ। ਹੁਣ ਆ ਗਿਆ ਏਂ ਤਾਂ ਸਾਰਾ ਕੰਮ ਤੇਰੇ ਸਿਰ ਆ।" ਕੁੜੀ ਦੇ ਮੋਹ ਭਿੱਜੇ ਬੋਲ ਸੁਣ ਕੇ ਪਲ ਦੀ ਪਲ ਦਾ ਉਹਦਾ ਵੀ ਮਨ ਕੀਤਾ ਕਿ ਉਹ ਵੀ ਭੈਣ ਨਾਲ ਖੁੱਲ੍ਹ ਕੇ ਗੱਲਾਂ ਕਰੇ। "ਤੇ ਨਾਲੇ ਰੋਟੀ ਵਾਲੇ ਦਿਨ ਜ਼ਰਾ ਸੰਦੇਹਾਂ ਆ ਜਿਓ। ਕੋਈ ਕਾਰ-ਕੂਰ ਕਰ ਲਿਓ, ਐਵੇਂ ਬੱਸਾਂ 'ਚ ਹੀ ਨਾ ਧੱਕੇ ਖਾਂਦੇ ਫਿਰਿਓ।" ਇਹ ਕਹਿੰਦਿਆਂ ਹੋਇਆਂ ਕੁੜੀ ਦੇ ਚਿਹਰੇ 'ਤੇ ਇੱਕ ਅਨੋਖੀ ਤਰ੍ਹਾਂ ਦੀ ਚਮਕ ਆ ਗਈ ਸੀ। ਕੁੜੀ ਦੇ ਇਹ ਬੋਲ ਸੁਣ ਕੇ ਉਹ ਉਹਦੇ ਮੂੰਹ ਵੱਲ ਦੇਖਦਾ ਹੀ ਰਹਿ ਗਿਆ, ਪਰ ਬੋਲ ਕੇ ਉਹ ਕੁਝ ਵੀ ਨਾ ਆਖ ਸਕਿਆ। ਉੱਥੇ ਬੈਠਿਆਂ-ਬੈਠਿਆਂ ਉਹਨੂੰ ਬੜੀ ਘੁਟਣ ਮਹਿਸੂਸ ਹੋਣ ਲੱਗ ਪਈ। ਚਾਹ ਪਾਣੀ ਪੀਣ ਤੋਂ ਬਾਅਦ ਉਹ ਤੇ ਪ੍ਰਾਹੁਣਾ ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਬਾਹਰ ਖੇਤਾਂ ਵੱਲ ਨੂੰ ਹੋ ਤੁਰੇ। ਬਾਹਰ ਵੱਲ ਤੁਰੇ ਜਾਂਦਿਆਂ ਪ੍ਰਾਹੁਣਾ ਹੀ ਬੋਲੀ ਜਾ ਰਿਹਾ ਸੀ, ਪਰ ਉਸ ਕੋਲੋਂ ਤਾਂ ਜਿਵੇਂ ਬੋਲਿਆ ਹੀ ਨਹੀਂ ਸੀ ਜਾਂਦਾ ਹੋਵੇ। ਇੱਕ ਥਾਂ ਖੜ੍ਹ ਕੇ ਉਸਨੇ ਦੂਰ ਤੱਕ ਨਿਗਾਹ ਮਾਰੀ। ਚਾਰੇ ਪਾਸੇ ਉਹਦੇ ਆਪਣੇ ਵਾਂਗ ਹੀ ਗੁਆਚੀਆਂ ਜਿਹੀਆਂ ਕਣਕਾਂ ਸਿਰ ਸੁੱਟੀ ਖੜ੍ਹੀਆਂ ਸੀ। ਉਸਨੇ ਇੱਕ ਵਾਰ ਫੇਰ ਜੇਰਾ ਜਿਹਾ ਕਰਕੇ ਆਪਣੇ ਅੰਦਰ ਇਕੱਠੇ ਹੋਏ ਗੁਬਾਰ ਨੂੰ ਬਾਹਰ ਕੱਢਣ ਲਈ ਹੰਭਲਾ ਮਾਰਿਆ ਸੀ, ਪਰ ਬੋਲ ਤਾਂ ਉਹਦੇ ਮੂੰਹੋਂ ਫਿਰ ਵੀ ਨਾ ਨਿਕਲੇ। ਉਹਨੂੰ ਖੁਦ ਨੂੰ ਨਹੀਂ ਸੀ ਪਤਾ ਲੱਗ ਰਿਹਾ ਕਿ ਉਹਨੂੰ ਕੀ ਹੁੰਦਾ ਜਾ ਰਿਹਾ। ਪਿਛਲੇ 4-5 ਦਿਨਾਂ ਨੇ ਤਾਂ ਉਸ ਨੂੰ ਇੱਕ ਤਰ੍ਹਾਂ ਨਾਲ ਬੰਦਲੌ ਹੀ ਦਿੱਤਾ ਸੀ। ਘਰ ਦੇ ਜੀਆਂ ਦੀਆਂ ਨਿੱਤ ਹੁੰਦੀਆਂ ਗੱਲਾਂ ਸੁਣ-ਸੁਣ ਉਹਦੇ ਕੰਨ ਪੱਕ ਗਏ। ਉੱਥੇ ਖੜ੍ਹਿਆਂ ਉਹਦੇ ਸਿਰਾਂ ਉੱਤੋਂ ਦੀ ਤੋਤਿਆਂ ਦੀ ਇੱਕ ਡਾਰ ਜਿਹੀ ਟਿਆਂਕਦੀ ਨਹਿਰ ਵੱਲ ਨੂੰ ਲੰਘ ਗਈ। ਉਹਨਾਂ ਦੇ ਟਿਆਂਕਣ ਦੀਆਂ ਆਵਾਜ਼ਾਂ ਕਾਫ਼ੀ ਦੇਰ ਤੱਕ ਖਲਾਅ ਵਿੱਚ ਤਾਰੀਆਂ ਲਾਉਂਦੀਆਂ ਰਹੀਆਂ। "ਤੇਰੇ ਭਾਣਜੇ ਨੇ ਸੁਨੇਹਾ ਭੇਜਿਆ ਬਈ ਮਾਮੇ ਨੂੰ ਆਖ ਦੇਣਾ ਕਿ ਉਸ ਨੇ ਤਾਂ ਗਰਮ ਕੋਟ ਪੈਂਟ ਸਮਾਉਣਾ।" ਪ੍ਰਾਹੁਣੇ ਦੀ ਗੱਲ ਸੁਣ ਤੋਤਿਆਂ ਦੀ ਡਾਰ ਦੇ ਮਗਰ-ਮਗਰ ਉੱਡਿਆ ਜਾਂਦਾ ਉਹ ਇੱਕਦਮ ਧਰਤੀ 'ਤੇ ਆ ਡਿੱਗਿਆ। ਪਲ ਦੀ ਪਲ ਉਹਨੇ ਪ੍ਰਾਹੁਣੇ ਦੇ ਚਿਹਰੇ ਵੱਲ ਹੋਰੂ ਜਿਹੇ ਦੇਖਿਆ। ਉਸ ਪਲ ਉਹਨੂੰ ਆਪਣਾ ਆਪ ਬੜਾ ਹੀ ਛੋਟਾ-ਛੋਟਾ ਲੱਗ ਰਿਹਾ ਸੀ। ਫਿਰ ਉਹ ਖੜ੍ਹਾ-ਖੜ੍ਹਾ ਆਪਣੀ ਹੁਣ ਤੱਕ ਦੀ ਉਮਰ ਦੇ ਬੀਤੇ ਵਰ੍ਹਿਆਂ 'ਤੇ ਝਾਤ ਮਾਰਨ ਲੱਗਿਆ, ਪਰ ਬੜੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਸ ਨੂੰ ਯਾਦ ਨਾ ਆਇਆ ਕਿ ਕਦੇ ਉਸ ਨੇ ਵੀ ਗਰਮ ਕੋਟ ਪੈਂਟ ਪਾਇਆ ਹੋਵੇ। "ਭਾਈ, ਸਾਡੇ ਜ਼ਮਾਨੇ ਤਾਂ ਹੋਰ ਸੀ, ਹੁਣ ਦੇ ਜਵਾਕ ਤਾਂ ਊਈਂ ਨਹੀਂ ਮਾਨ।"
ਅੱਜ ਪਿੰਡੋਂ ਤੁਰਨ ਲੱਗਿਆਂ ਕੋਟ ਪੈਂਟ ਲਈ ਮੇਰੇ ਮੁੰਡੇ ਨੇ ਦੋ ਤਿੰਨ ਵਾਰ ਮੈਨੂੰ ਯਾਦ ਕਰਾਇਆ। ਘਰ ਵੱਲ ਨੂੰ ਤੁਰੇ ਜਾਂਦੇ ਪ੍ਰਾਹੁਣੇ ਨੂੰ ਜਿਵੇਂ ਇਹ ਆਖਣ ਲਈ ਇੱਕ ਵਾਰ ਫਿਰ ਯਾਦ ਆ ਗਿਆ ਹੋਵੇ। ਪ੍ਰਾਹੁਣਾ ਪਤਾ ਨਹੀਂ ਕੀ-ਕੀ ਬੋਲੀ ਜਾ ਰਿਹਾ ਸੀ, ਪਰ ਉਹ ਤਾਂ ਚੁੱਪਚਾਪ ਨੀਵੀਂ ਪਾ ਕੇ ਉਹਦੇ ਨਾਲ-ਨਾਲ ਤੁਰਿਆ ਜਾ ਰਿਹਾ ਸੀ। ਜਿਸ ਦਿਨ ਦਾ ਉਹ ਪਿੰਡ ਆਇਆ ਸੀ, ਉਸੇ ਦਿਨ ਤੋਂ ਹੀ ਘਰ ਦੇ ਸਾਰੇ ਜੀਅ ਉਹਦੇ ਆਲੇ-ਦੁਆਲੇ ਹੋਏ ਫਿਰਦੇ ਸੀ, ਜਿਵੇਂ ਉਹ ਕੋਈ ਘਾਰੂ ਦਾ ਖਜ਼ਾਨਾ ਲੁੱਟ ਕੇ ਲੈ ਕੇ ਆਇਆ ਹੋਵੇ। ਇਹਨਾਂ ਨੂੰ ਕੀ ਪਤਾ ਕਿ ਐਨੇ ਮੀਲਾਂ ਦੀ ਵਿੱਥ 'ਤੇ ਬੈਠੇ ਅਸੀਂ ਕਿਵੇਂ ਦਿਨ ਕੱਟੀ ਕਰਦੇ ਹਾਂ। ਉਹ ਬੈਠਾ-ਬੈਠਾ ਸੋਚੀ ਜਾ ਰਿਹਾ ਸੀ, ਐਡੀ ਦੂਰ ਆਉਣਾ ਕਿਹੜਾ ਸੌਖਾ ਹੈ, ਸਾਲਾ ਕਿਰਾਇਆ ਹੀ ਨਹੀਂ ਮਾਣ। ਤੇ ਫਿਰ ਕੱਲਾ ਕਮਾਉਣ ਵਾਲਾ ਤੇ ਖਾਣ ਵਾਲਿਆਂ ਦੀ ਲੰਬੀ ਡਾਰ, ਮਕਾਨ ਦਾ ਕਿਰਾਇਆ ਹੀ ਪੱਟੀ ਨਹੀਂ ਮੰਨਣ ਦਿੰਦਾ। ਪਤਾ ਨਹੀਂ ਉਹ ਕੀ-ਕੀ ਸੋਚੀ ਜਾ ਰਿਹਾ ਸੀ। ਉਹਦਾ ਮਨ ਤਾਂ ਕਰ ਰਿਹਾ ਸੀ ਕਿ ਉਹ ਇਹ ਸਭ ਕੁਝ ਬਾਰੇ ਉਹਨੂੰ ਖੁੱਲ੍ਹ ਕੇ ਦੱਸੇ, ਪਰ ਉਸ ਦੀ ਗੱਲ 'ਤੇ ਕਿਸੇ ਨੇ ਇਤਬਾਰ ਹੀ ਨਹੀਂ ਸੀ ਕਰਨਾ। ਪਿੰਡ ਨੂੰ ਤੁਰਨ ਲੱਗਿਆਂ ਬੜੀ ਮੁਸ਼ਕਿਲ ਨਾਲ ਇੱਧਰੋਂ-ਉੱਧਰੋਂ ਕਰ ਕਰਾ ਕੇ ਕੁਝ ਰੁਪਏ ਉਹਨੇ ਇਕੱਠੇ ਤਾਂ ਕੀਤੇ ਸੀ, ਪਰ ਹੁਣ ਇੱਥੇ ਟੱਬਰ ਦੀਆਂ ਗੱਲਾਂ ਸੁਣ-ਸੁਣ ਉਸ ਨੂੰ ਆਪਣੀ ਜੇਬ ਵਿਚਲੇ ਗਿਣਤੀ ਦੇ ਛਿੱਲੜਾਂ ਬਾਰੇ ਸੋਚ-ਸੋਚ ਕੇ ਆਪਣੇ ਆਪ 'ਤੇ ਸ਼ਰਮ ਆ ਰਹੀ ਸੀ। ਉਸ ਪਲ ਬੈਠਿਆਂ-ਬੈਠਿਆਂ ਉਹਦੀਆਂ ਅੱਖਾਂ ਅੱਗੇ ਘਰ ਦਾ ਇੱਕ-ਇੱਕ ਕੋਨਾ ਲਿਸ਼ਕਿਆ ਸੀ। ਪਿਛਲੇ ਵਰ੍ਹੇ ਦਾ ਖਰਾਬ ਹੋਇਆ ਖੜ੍ਹਿਆ ਪਾਣੀ ਵਾਲਾ ਨਲਕਾ ਉਸ ਸਮੇਂ ਤੱਕ ਵੀ ਠੀਕ ਨਹੀਂ ਸੀ ਕਰਾ ਹੋਇਆ। ਮੀਂਹਾਂ 'ਚ ਢਹਿ ਗਿਆ ਬਾਹਰਲੇ ਬੂਹੇ ਲਾਗਲੀ ਕੰਧ ਦਾ ਕੌਲਾ ਵੀ ਉਵੇਂ ਦਾ ਉਵੇਂ ਮੂੰਹ ਅੱਡੀਂ ਖੜ੍ਹਿਆ ਸੀ, ਜਿਵੇਂ ਹੱਸ ਰਿਹਾ ਹੋਵੇ। ਫਿਰ ਉਸ ਨੇ ਆਪਣੇ ਬਾਪੂ ਦੇ ਗੋਡਿਆਂ 'ਤੇ ਟਾਕੀਆਂ ਲੱਗੇ ਪਜਾਮੇ ਵੱਲ ਦੇਖਿਆ। ਪਿੰਡ ਨੂੰ ਤੁਰਨ ਲੱਗਿਆਂ ਉਹਨੇ ਸੋਚਿਆ ਸੀ ਕਿ ਘਰ ਪਹੁੰਚਦਿਆਂ ਹੀ ਉਹ ਮਾਂ ਤੇ ਬਾਪੂ ਨੂੰ ਇੱਕ-ਇੱਕ ਵਧੀਆ ਸੂਟ ਸਵਾ ਕੇ ਦੇਵੇਗਾ, ਪਰ ਹੁਣ ਲੱਗ ਰਿਹਾ ਹੈ ਕਿ ਉਹ ਆਪਣਾ ਸੋਚਿਆ ਪੂਰਾ ਨਹੀਂ ਕਰ ਸਕੇਗਾ। ਫਿਰ ਉਸ ਨੇ ਆਪਣੇ ਤੋਂ ਛੋਟੇ ਵੱਲ ਦੇਖਿਆ, ਜਿਹੜਾ ਪਿਛਲੇ 2-3 ਸਾਲਾਂ ਤੋਂ BA ਕਰਕੇ ਬੈਠਾ ਨੌਕਰੀ ਨਾ ਮਿਲਣ ਕਾਰਨ ਵਿਹਲਾ ਫਿਰ ਰਿਹਾ ਸੀ। ਫਿਰ ਵੀ ਉਹ ਨਵੇਂ ਕੱਪੜੇ ਸਵਾਉਣ ਲਈ ਕੱਲ੍ਹ ਦਾ ਆਨੇ-ਬਹਾਨੇ ਦੋ ਤਿੰਨ ਵਾਰ ਆਖ ਚੁੱਕਿਆ, "ਤੁਸੀਂ ਜ਼ਰਾ ਸੰਭਲ ਕੇ ਚੱਲੋ, ਆਪਾਂ ਦੂਜਿਆਂ ਦੀ ਰੀਸ ਨਹੀਂ ਕਰਨੀ, ਆਪਾਂ ਤਾਂ ਆਪਣੀ ਜੇਬ ਦੇਖ ਕੇ ਚੱਲਣਾ।" ਉਸ ਨੇ ਮਾਂ ਤੇ ਬਾਪੂ ਨੂੰ ਇੱਕ ਤਰ੍ਹਾਂ ਸਮਝਾਉਂਦਿਆਂ ਆਖਿਆ ਸੀ। "ਲੈ, ਇਉਂ ਤਾਂ ਭਾਈ ਅਸੀਂ ਵੀ ਸ਼ਰੀਕੇ 'ਚ ਮੂੰਹ ਦਿਖਾਉਣਾ। ਪਹਿਲੀ-ਪਹਿਲੀ ਨਾਨਕ ਛੱਕ ਆ, ਮਾੜਾ ਮੋਟਾ ਨਾ ਕਰੀਏ ਤਾਂ ਸਾਡਾ ਸ਼ਰੀਕੇ 'ਚ ਨੱਕ ਨਹੀਂ ਰਹਿਣਾ।" ਮਾਂ ਨੇ ਸਿਰ 'ਤੇ ਲਈ ਹੋਈ ਫਟੀ ਜਿਹੀ ਚੁੰਨੀ ਨੂੰ ਠੀਕ ਕਰਦਿਆਂ ਆਖਿਆ ਤੇ ਬੈਠਿਆਂ-ਬੈਠਿਆਂ ਉਹਦਾ ਹੱਥ ਆਪਣੇ ਚਿਹਰੇ 'ਤੇ ਫਿਰਨ ਲੱਗ ਪਿਆ। ਅਚਾਨਕ ਉਹਨੂੰ ਲੱਗਿਆ ਕਿ ਉਹਦੇ ਚਿਹਰੇ ਤੋਂ ਤਾਂ ਨੱਕ ਇੱਕਦਮ ਗਾਇਬ ਹੋ ਗਿਆ ਹੋਵੇ। ਫਿਰ ਉਸ ਨੇ ਮਾਂ ਤੇ ਬਾਪੂ ਦੇ ਚਿਹਰੇ ਵੱਲ ਦੇਖਿਆ। ਉਹਨਾਂ ਦੇ ਨੱਕ ਵੀ ਗਾਇਬ ਹੋਣ ਲੱਗ ਪਏ। "ਨੱਕ ਤਾਂ ਮਾਂ ਆਪਣੇ ਹੈ ਹੀ ਨਹੀਂ, ਤੂੰ ਕਿਉਂ ਐਵੇਂ ਫਿਕਰ ਕਰੀ ਜਾਨੀ ਐਂ? ਚੁੱਪ ਕਰ ਬੈਠਾ," ਉਹ ਇੱਕਦਮ ਅੱਬੜਵਾਹੇ ਬੋਲਿਆ ਸੀ। ਪਰ ਮਾਂ ਨੇ ਤਾਂ ਜਿਵੇਂ ਉਹਦੀ ਆਖੀ ਗੱਲ ਵੱਲ ਉੱਕਾ ਹੀ ਧਿਆਨ ਨਾ ਦਿੱਤਾ ਹੋਵੇ। ਉਹ ਆਪਣੀ ਚੁੰਨੀ ਜਿਹੀ ਠੀਕ ਕਰਦੀ ਉੱਠ ਕੇ ਚੌਂਕੇ ਵੱਲ ਚਲੀ ਗਈ ਤੇ ਉਹ ਨਿਮਾਣਾ ਜਿਹਾ ਬਣਾ ਬੈਠਾ ਮਾਂ ਨੂੰ ਤੁਰੀ ਜਾਂਦਿਆਂ ਬਸ ਦੇਖਦਾ ਰਿਹਾ।
ਦਿਖਾਵੇ ਦੇ ਚੱਕਰ 'ਚ ਅਕਸਰ ਇਨਸਾਨ ਆਪਣੀ ਰਾਤਾਂ ਦੀ ਨੀਂਦ ਗਵਾ ਲੈਂਦਾ। ਸੋ ਦੋਸਤੋ, ਇਹ ਸੀ ਇੱਕ ਨਿੱਕੀ ਜਿਹੀ ਕਹਾਣੀ, ਤੁਹਾਨੂੰ ਕਿਵੇਂ ਦੀ ਲੱਗੀ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।